ਐਲ ਐਨ ਟੀ ਕੰਪਨੀ ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ ਲੈ ਕੇ ਉਹ ਨੰਗਲਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ ਚ ਉਹ ਬੈਂਕੇ ਜਮਾ ਕਰਾਉਂਦਾ ਸੀ ਜੀ ਉਹ ਰੂਟੀਨ ਸੀ ਉਹਦਾ ਤੇ 10 ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਉਹ ਚਲੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦਾਤਰ ਤੇ بیسਬਾਲ ਮਾਰ ਕੇ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ ਉਹ ਖੋਹ ਕੇ ਤੇ ਭੱਜ ਗਏ ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਦੌਰਾਨ ਇਨਵੈਸਟੀਗੇਸ਼ਨ ਐਸ ਐਚਓ ਸਾਹਿਬ ਖੇੜੀ ਨਾਉਦ ਸਿੰਘ ਤੇ ਏਐਸਆਈ ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਮ ਦਾ ਬੁੜਾ ਜਿਹੜਾ ਹੈ ਉਹ ਪਹਿਲਾਂ ਇੱਥੇ ਐਲ ਐਨ ਡੀ ਚ ਕੰਮ ਕਰਦਾ ਸੀ ਉਹ ਛੱਡ ਕੇ ਚਲੇ ਗਿਆ ਸੀ ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਾਰਦਾਤ ਕੀਤੀ ਹੈ ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ ਦੋ ਮੁੰਡੇ ਸੀ ਇਹ ਵੀ ਫਰੋਜਪੁਰ ਦੇ ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ ਆ ਕੇ ਇਹਨਾਂ ਨੇ ਵਾਰਦਾਤ ਕੀਤੀ ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਕਿ ਸ਼ਾਇਦ ਨਾ ਆਈਡੈਂਟੀਫਾਈ ਹੋ ਜਾਊਗਾ ਨਾਲ ਦੇ ਬੰਦਿਆਂ ਨੇ ਦੋਨਾਂ ਨੇ ਵਾਰਦਾਤ ਕੀਤੀ ਤੇ ਇਹ ਮਲਕੀਤ ਬਾਸੇ 'ਚ ਬੈਠ ਕੇ ਵਾਪਸ ਚਲੇ ਗਿਆ ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਰੋਜਪੁਰ ਉੱਥੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ ਉਹਦੇ ਵਿੱਚੋਂ ਜਿਹੜੀ ਤਕਰੀਬਨ 8,51,000 ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਏ ਹੋਏ ਸੀ। ਵੈਸੇ ਉਹ ਤਕਰੀਬਨ 9 ਲੱਖ ਕਹਿੰਦੇ ਸੀ ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ 8,51 ਦਾ ਸੀ। ਉਹਦੇ ਵਿੱਚੋਂ ਅਸੀਂ 6 ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲੋਂ ਇਹਨਾਂ ਕੋਲੋਂ ਤੇ 17,000 ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ ਆਈਫੋਨ ਐਕਸ। ਜੀ ਆਰ ਉਹ ਜਿਹੜਾ ਉਹ ਰਿਕਵਰ ਕਰ ਲਿਆ ਇੱਕ ਦਾਫਤਰ ਕਲਸ ਜਿਹੜਾ ਇੱਕ ਬੇਸਵਾਲ ਜਿਹਦੇ ਨਾਲ ਇਹਨਾਂ ਨੇ ਵਾਰਦਾਤ ਕੀਤੀ ਸੀ ਉਹ ਰਿਕਵਰ ਕਰ ਲਏ ਤੇ ਜਿਹੜਾ ਇਹ ਦਵਿੰਦਰ ਸਿੰਘ ਹੈ ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਸਤਨਾਮ ਸੋਰੀ ਹਾਂ ਸਤਨਾਮ ਨੇ ਸਤਨਾਮ ਸੋਰੀ ਸਤਨਾਮ ਸਿੰਘ ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਆ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਅਗੇ ਜੇ ਰਿਕਵਰੀ ਹੋ ਜਾਂਦੀ ਹੈ ਤੇ ਬੈਲਨਗੋੜ ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਇਹ ਜਿਹੜਾ ਖੋਹ ਹੋਈ ਹੈ ਉਹਦੇ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ ਤੇ ਅਸੀਂ ਉਹਨੂੰ ਨੋਮੀਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਪਾਵਾਂਗੇ ਇਹ ਜਿਹੜੀ ਕੇੜੀ ਨਾਉ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ ਉਹਦੇ ਵਿੱਚੋਂ ਤਕਰੀਬਨ ਅਸੀਂ 70% ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ ਤੇ ਵਾਰਦਾਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ ਕਿਹੜੀ ਤਰੀਕ ਇਹ ਇੱਥੋਂ ਨੰਗਲਾ ਨੂੰ ਜਾਂਦੇ ਜਦੋਂ ਖੇੜੀ ਤੋਂ 10 ਤਰੀਕ ਰਾਤ ਨੂੰ ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ ਇਹ ਬੰਦਾ ਉਹਦੇ ਨਾਲ ਕਿਵੇਂ ਸਾਰੇ ਜੁੜਦੀਆਂ ਸੀ ਬੰਦੇ ਨਾਲ ਜਿਹਦੀ ਪੈਸੇ ਸੀ ਜਿਹਦੀ ਇਹ ਇਹ ਦੋਨੋਂ ਉੱਥੇ ਪਹਿਲਾਂ ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤਾ ਹੈ ਇਹ ਉੱਥੇ ਕੰਮ ਕਰਦਾ ਰਿਹਾ ਐਲਐਨਟੀ ਚ ਪਹਿਲਾਂ ਕਲੈਕਸ਼ਨ ਦਾ ਉਦੋਂ ਬਾਅਦ ਚ ਛੱਡ ਕੇ ਚਲੇ ਗਿਆ ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਜੇ ਲੇਟ ਹੋ ਗਏ ਮੰਨ ਲਓ ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ ਤੇ ਉਹ ਜਿਹੜੀ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ ਉਹ ਘਰੇ ਲੈ ਕੇ ਜਾਂਦਾ ਇਹਨੂੰ ਪਤਾ ਸੀ ਅੱਛਾ ਸਰ ਇਹਨੇ ਐਲ ਐਨ ਟੀ ਕੀ ਹੈ ਜੀ ਫਾਈਨੈਂਸ ਕੰਪਨੀ ਕੀ ਹੈ ਜੀ ਹਾਂ ਜੀ ਐਲ ਐਨ ਟੀ ਫਿਨਾਂਸ ਹੈ ਇਹ ਮਤਲਬ ਕਿਸ਼ਤਾ ਇਕੱਠੀਆਂ ਜਿੱਦਾਂ ਕਰੀ ਆਪਾਂ ਵੀ ਪੇਮੈਂਟ ਦੇਤੀ ਉਹ ਤੋਂ ਬਾਅਦ ਪੈਸੇ ਇਕੱਠੇ ਕਰਨੇ ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ ਇਹ ਵੀ ਜਿਹੜਾ ਮਲਕੀਤ ਵੀ ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ ਇੱਥੇ ਮੰਡੀ ਚ ਦਫ਼ਤਰ ਇਹਨਾਂ ਦਾ ਸੀ ਹਾਂ ਜੀ ਕਮਾਣੋ ਦਫ਼ਤਰ ਇਹ ਮੈਂ ਤਾਂ ਪਹਿਲਾਂ ਕਿਸੇ ਦਾ ਮੁਕੱਦਮਾ ਤਾਂ ਨਹੀਂ ਕਿਸੇ ਤਰ੍ਹਾਂ ਨਹੀਂ ਪਹਿਲਾਂ ਨਹੀਂ ਇਹੋ ਜਿਹੀ ਕੋਈ ਗੱਲਬਾਤ ਹੈ ਨਾ ਕ੍ਰਿਮੀਨਲ ਰਿਕਾਰਡ ਨਹੀਂ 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 ਹੁਣ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ ਪੈਸੇ ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ